ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਦੇ ਨਾਲ। ਇਸ ਟਾਈਮ ਅਸੀਂ ਖੜੇ ਆ ਘੱਗੇ ਵਿੱਚ, ਜਿੱਥੇ ਕਿ ਮੇਨ ਰੋਡ ਤੇ ਤੁਸੀਂ ਦੇਖ ਸਕਦੇ ਹੋ। ਮੈਂ ਕੈਮਰਾਮੈਨ ਨੂੰ ਜ਼ਰੂਰ ਕਹਾਂਗੀ ਵੀ ਇੱਕ ਵਾਰ ਜ਼ਰੂਰ ਦਿਖਾਣਗੇ ਇੱਕ ਜੋ ਘੱਗੇ ਦਾ ਤੇ ਪਾਤੜਾਂ ਦਾ ਪ੍ਰਸ਼ਾਸਨ, ਟ੍ਰੈਫਿਕ ਪ੍ਰਸ਼ਾਸਨ ਸੋ ਇਸ ਟਾਈਮ ਤੁਹਾਨੂੰ ਮੌਜੂਦ ਆ ਰਿਹਾ ਹੈ। ਇਹ ਇਕੱਠੇ ਹੋਏ ਨੇ ਕਿਉਂਕਿ ਜੋ ਤੁਹਾਨੂੰ ਪਤਾ ਘੱਗੇ ਦੇ ਵਿੱਚ ਸ਼ਾਮ ਟਾਈਮ ਜਾਂ ਲਾ ਲਓ ਦਿਨ ਰਾਤ ਇੱਥੇ ਟ੍ਰੈਫਿਕ ਬੜੀ ਜਾਮ ਹੁੰਦੀ ਸੀ। ਜੋ ਰੇਹੜੀਆਂ ਨੂੰ ਰੇਹੜੀਆਂ ਕਾਫੀ ਮਤਲਬ ਕਿਨਾਰੇ ਦੇ ਸੜਕ ਤੇ ਲੱਗੀਆਂ ਹੁੰਦੀਆਂ ਸੀਗੀਆਂ, ਵਹੀਕਲ ਜੋ ਲੋਕਾਂ ਦੇ ਖੜੇ ਹੁੰਦੇ ਸੀਗੇ ਇੱਥੇ, ਅ, ਸਰਕਾਰ ਦੀ ਹਦਾਇਤਾਂ ਅਨੁਸਾਰ ਉਹਨਾਂ ਨੂੰ ਹਟਾਉਣ ਲਈ ਪ੍ਰਸ਼ਾਸਨ ਅੱਜ ਇੱਥੇ ਮੌਜੂਦ ਹੋਇਆ ਹੈ ਕਿ ਜੋ ਵਹੀਕਲ ਨੇ ਉਹਨਾਂ ਨੂੰ ਸਾਈਡ ਤੇ ਹਟਾਏ ਜਾਣ। ਜੋ ਸਾਈਡ ਤੇ ਨਹੀਂ ਹਟਾਉਂਦਾ, ਉਹਨਾਂ ਦੇ ਇਸ ਟਾਈਮ ਪ੍ਰਸ਼ਾਸਨ ਵੱਲੋਂ ਚਲਾਨ ਵੀ ਕੱਟੇ ਜਾ ਰਹੇ ਨੇ। ਸੋ ਜਿਹੜੀ ਬਾਕੀ ਦੀ ਜਾਣਕਾਰੀ ਇਸ ਟਾਈਮ ਆਪਾਂ ਜੋ ਪਾਤੜਾਂ ਤੇ ਘੱਗਾ ਪ੍ਰਸ਼ਾਸਨ ਇਸ ਟਾਈਮ ਇੱਥੇ ਮੌਜੂਦ ਹੈ, ਆਪਾਂ ਉਹਨਾਂ ਤੋਂ ਜਾਣਕਾਰੀ ਲਵਾਂਗੇ।
ਉਹ ਪੁੱਤਾਂ ਨਾਲ ਇੱਥੇ ਉਹ ਬੜਾ ਸਾਡੇ ਸਾਹਮਣੇ
ਤੁਸੀਂ ਦੇਖ ਦੇਖ ਸਕਦੇ ਹੋ ਘੱਗੇ ਦੇ ਵਿੱਚ ਜੋ ਫਾਲਤੂ ਟ੍ਰੈਫਿਕ ਜਾਮ ਹੋ ਰਹੀ ਹੈ ਜਾਂ ਰੇਹੜੀਆਂ ਲੱਗੀਆਂ ਹੋਈਆਂ ਨੇ, ਪਾਤੜਾਂ ਪ੍ਰਸ਼ਾਸਨ ਉਹਨੂੰ ਹਟਾਉਂਦਾ ਹੋਇਆ ਨਜ਼ਰ ਆ ਰਿਹਾ ਹੈ ਤਾਂ ਕਿ ਕੋਈ ਆਥਣ ਸਵੇਰ ਕੋਈ ਹਾਦਸਾ ਨਾ ਵਾਪਰ ਸਕੇ।
ਦੁਬਾਰਾ ਮੈਨੂੰ ਇੱਥੇ ਮਿਲ ਗਿਆ, ਗੱਡੀ ਬੰਦ ਕਰੂੰਗਾ।
ਮੈਨੂੰ ਰੋਡ ਤੇ ਗੱਡੀ ਨਹੀਂ ਮਿਲਣੀ ਚਾਹੀਦੀ ਕੋਈ।
ਇਹ ਤਾਂ ਪਹਿਲੇ ਬੰਦ ਹੁੰਦਾ ਫਿਰ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਵੀਰ? ਹੋਰ ਠੀਕ ਹੋ? ਹਾਂ, ਮੈਂ ਠੀਕ ਹੋ।
ਹਾਂਜੀ, ਵਧੀਆ ਵਧੀਆ।
ਉਹ ਬੇਟਾ, ਕੀ ਆ ਗੱਡੀ ਕਿਹਦੀ ਹੈ ਬੱਚੇ? ਬੇਟਾ, ਗੱਡੀ ਗੱਡੀ ਕਿਹਦੀ ਹੈ ਬੱਚੇ? ਓਏ ਬੁਲਾਓ ਉਹਨੂੰ। ਬੁਲਾਓ, ਕਿੱਥੇ ਨੇ? ਪਤਾ ਕਿੱਥੇ
ਤੁਸੀਂ ਦੇਖ ਸਕਦੇ ਹੋ ਜੋ ਘੱਗੇ ਦੇ ਵਿੱਚ ਨਜਾਇਜ਼ ਨਜਾਇਜ਼ ਜੋ ਟ੍ਰੈਫਿਕ ਜਾਮ ਹੁੰਦੀ ਸੀ, ਜੋ ਰੇਹੜੀਆਂ ਵਗੈਰਾ ਲੱਗਦੀਆਂ ਸੀਗੀਆਂ ਇੱਥੇ, ਉਹਨੂੰ ਦੇਖ ਕੇ ਅ, ਜੋ ਪ੍ਰਸ਼ਾਸਨ ਹੈ, ਪਾਤੜਾਂ ਦਾ ਪ੍ਰਸ਼ਾਸਨ ਇੱਥੇ, ਟ੍ਰੈਫਿਕ ਪ੍ਰਸ਼ਾਸਨ ਇੱਥੇ ਪਹੁੰਚਿਆ ਹੋਇਆ ਹੈ ਵੀ ਤਾਂ ਕਿ ਕੋਈ ਹਾਦਸਾ ਇੱਥੇ ਨਾ ਵਾਪਰ ਸਕੇ। ਸੋ ਹਦਾਇਤਾਂ ਦੇ ਅਨੁਸਾਰ ਪ੍ਰਸ਼ਾਸਨ ਆਮ ਪਬਲਿਕ ਨੂੰ ਸਮਝਾਉਂਦਾ ਹੋਇਆ ਵੀ ਜੋ ਨਜ਼ਰ ਆ ਰਿਹਾ ਕਿ ਇਹ ਚੀਜ਼ ਦਾ ਤੁਸੀਂ ਖਾਸ ਕਰ ਧਿਆਨ ਰੱਖਿਆ ਕਰੋ ਕਿ ਪਾਰਕਿੰਗ ਨੂੰ ਦੇਖਦੇ ਹੋਏ ਸਾਈਡ 'ਚ ਆਪਣੀ ਜੋ ਵਹੀਕਲ ਨੇ ਉਹ ਸਾਈਡ 'ਚ ਲਗਾਉਣੇ ਚਾਹੀਦੇ ਨੇ।
ਬੱਚੇ ਚੱਲ ਬੇਟਾ।
ਇਸ ਟਾਈਮ ਦੀਆਂ ਜੋ ਤਸਵੀਰਾਂ ਨੇ ਉਹ ਸਾਂਝੀਆਂ ਕਰਾਂਗੇ ਤੁਹਾਡੇ ਨਾਲ। ਜੋ ਨਜਾਇਜ਼ ਇੱਥੇ ਵਹੀਕਲ ਆਪਣੇ ਖੜਾਉਂਦੇ ਨੇ, ਮੋਟਰਸਾਈਕਲ ਜਾਂ ਗੱਡੀਆਂ ਕਾਰਾਂ ਖੜਾਉਂਦੇ ਨੇ, ਉਹਨਾਂ ਦੇ ਇਹ ਚਲਾਨ ਵੀ ਅ, ਪ੍ਰਸ਼ਾਸਨ ਵੱਲੋਂ ਜੋ ਕੱਟੇ ਜਾ ਰਹੇ ਨੇ।
ਅੱਜ ਨਾ ਮੈਨੂੰ ਲਿਖਤੀ ਸ਼ਿਕਾਇਤ ਆਈ ਵੀ ਘੱਗੇ ਦੇ ਵਿੱਚ ਨੇ ਰੇਹੜੀਆਂ ਰੋਡ ਦੇ ਉੱਪਰ ਲਾ ਕੇ ਤੇ ਜਾਮ ਲਵਾਈ ਰੱਖਦੇ ਨੇ, ਜਿਹੜੇ ਮੋਟਰਸਾਈਕਲ ਨੇ, ਬੁਲਟ ਮੋਟਰਸਾਈਕਲ ਪਟਾਕੇ ਮਾਰਦੇ ਨੇ, ਤਿੰਨ ਤਿੰਨ ਬਹਿ ਕੇ ਮੋਟਰਸਾਈਕਲ ਉੱਤੇ ਜਾਂ ਚਾਰ ਬਹਿ ਕੇ ਨੇ, ਇਹਨਾਂ ਡਰਾਈਵਿੰਗ ਕਰਦੇ ਨੇ। ਬਹੁਤ ਮਾੜੀ ਗੱਲ ਹੈ ਕਿਉਂ ਤਿੰਨ ਚਾਰ ਬਹਿ ਕੇ ਜਿਹੜਾ ਐਕਸੀਡੈਂਟ ਹੋਣ ਦਾ ਬਹੁਤ ਮੁੱਦਾ ਹੈ, ਬਹੁਤ ਕਾਰਨ ਹੈ, ਜਿਸ ਕਰਕੇ ਅੱਜ ਮੈਂ ਇੱਥੇ ਆਣ ਕੇ ਆਪਣੀ ਟੀਮ, ਸਪੈਸ਼ਲ ਟ੍ਰੈਫਿਕ ਟੀਮ ਦੇ ਨਾਲ ਆਣ ਕੇ ਤੇ ਨਾਕਾ ਲਾ ਕੇ ਚਲਾਨ ਕੀਤਾ ਸੀਨੀਅਰ ਅਫਸਰਾਂ ਦੇ ਹੁਕਮਾਂ ਦੇ ਨਾਲ।
ਤੇ ਸਰ, ਕੁਝ ਜਿਹੜੇ ਇੱਥੇ ਲੋਕ ਨੇ ਨਾ, ਜਿਹੜੇ ਰੇਹੜੀਆਂ ਵਾਲੇ ਨੇ, ਉਹ ਅੱਜ ਯਾਨੀ ਕਿ ਤੁਹਾਨੂੰ ਦੇਖ ਕੇ ਥੋੜਾ ਜਿਹਾ ਟਲ ਜਾਣਗੇ, ਲੇਕਿਨ ਨਾ ਦੋ ਚਾਰ ਦਿਨਾਂ ਬਾਅਦ ਫਿਰ ਹੀ।
ਸਰ, ਇੱਦਾਂ ਆ ਵੀ ਮੇਰੀ ਟ੍ਰੈਫਿਕ ਪੁਲਿਸ ਜਦੋਂ ਮੈਂ ਆ, ਮੈਂ ਸਮਾਣੇ ਤੋਂ ਡੇਲੀ ਆਉਂਦਾ, ਪਰ ਮੈਂ ਡੇਲੀ ਇਹਨਾਂ ਨੂੰ ਵਾਪਸ ਪਾਸੇ ਕਰਾਇਆ ਕਰੂੰਗਾ। ਮੇਰੇ ਨਾਲ ਥੋੜ੍ਹਾ ਜਿਹਾ ਇੰਨਾ ਕਿ ਮੈਨੂੰ ਰੇਹੜੀ ਆਪਣੇ ਦੁਕਾਨਾਂ ਵਾਲੇ ਜਾਂ ਕੁਛ ਹੋਰ ਆਪਣੇ ਲੋਕਲ ਲੋਕ ਨੇ ਆਪਣੇ ਮੇਰੇ ਨਾਲ ਸਾਥ ਦੇਣ ਅਤੇ ਮੈਂ ਨਾਲ ਇਹਨਾਂ ਚੱਲੂੰਗਾ।
ਫਾਲਤੂ ਚਲਾ ਰਹੇ ਨੇ ਇਸ ਤਰ੍ਹਾਂ ਲੋਕਾਂ ਨੂੰ ਕੀ ਵਾਰਨਿੰਗ ਦੇਣਾ ਚਾਹੁੰਦੇ ਜੋ ਬੁਲਟਾਂ ਦੇ ਪਟਾਕੇ ਮਾਰ ਕੇ ਲੰਘਦੇ ਨੇ?
ਵੇਖੋ, ਮੈਂ ਤਾਂ ਮੈਡਮ ਇੱਕੋ ਗੱਲ ਕਹਿਣਾ ਚਾਹੁੰਦਾ ਪਰਿਵਾਰ ਨੂੰ, ਇਹਨਾਂ ਫੈਮਲੀਆਂ ਨੂੰ ਵੀ ਆਪਣੇ ਬੱਚਿਆਂ ਨੂੰ ਸਮਝਾਉਣਾ, ਜੋ ਬੁਲਟ ਮੋਟਰਸਾਈਕਲ ਵਾਲੇ ਚੱਲਦੇ ਨੇ, ਸਲੈਂਸਰ ਚੇਂਜ ਕੀਤੇ, ਇਹਨਾਂ ਨੂੰ ਚੇਂਜ ਨਾ ਕਰਨ ਦੇਣ। ਜਿਸ ਚੇਂਜ ਕਰਦੇ ਨੇ, ਪਟਾਕੇ ਮਾਰਦੇ ਨੇ, ਕੋਈ ਬਜ਼ੁਰਗ ਆ ਜਾਂ ਕਿਸੇ ਨੂੰ ਦਿਲ ਦੀ ਪ੍ਰੋਬਲਮ ਹੈ, ਉਹਦੇ ਕਰਕੇ ਹਾਰਟ ਅਟੈਕ ਦੀ ਪ੍ਰੋਬਲਮ ਆ ਸਕਦੀ ਆ, ਕੋਈ ਕਿਸੇ ਦਾ ਕੋਈ ਇੰਸਟੀਚਿਊਟ ਹੋ ਸਕਦਾ। ਤੇ ਮੈਂ ਤਾਂ ਇਹੋ ਹੀ ਬੇਨਤੀ ਕਰਦਾ ਪਰਿਵਾਰਾਂ ਨੂੰ ਵੀ ਇਹਨਾਂ ਬੱਚਿਆਂ ਨੂੰ ਸਮਝਾ ਕੇ ਰੱਖਣਾ।
ਤੁਸੀਂ ਦੇਖ ਸਕਦੇ ਹੋ ਇਸ ਬਾਈਕ ਦੇ ਉੱਤੇ ਕੋਈ ਨੰਬਰ ਪਲੇਟ ਨਹੀਂ ਹੈਗੀ। ਨਜਾਇਜ਼ ਜੋ ਇੱਥੇ ਮਤਲਬ ਰੋਡ ਤੇ ਵਹੀਕਲ ਚਲਾਉਂਦੇ ਨੇ ਜਾਂ ਕੋਈ ਵੀ ਆਪਾਂ ਲਾ ਲਈਏ ਹਾਦਸੇ ਇੱਥੇ ਰਾਤ ਬਰਾਤ ਨੂੰ ਹੋ ਸਕਦੇ ਨੇ। ਸੋ ਜੋ ਇਹ ਉਪਰਾਲਾ ਹੈ ਪ੍ਰਸ਼ਾਸਨ ਵੱਲੋਂ ਬੜਾ ਵਧੀਆ ਕੀਤਾ ਜਾ ਰਿਹਾ ਹੈ।